ਲਗਾਤਾਰ ਦੇਖਿਆ ਜਾ ਰਿਹਾ ਕਿ ਬਿਹਾਰ ਦੇ ਪ੍ਰਵਾਸੀ ਜੋ ਕਿ ਪੰਜਾਬ ਦੇ ਵਿੱਚ ਆ ਕੇ ਕੰਮ ਤਾਂ ਕਰ ਰਹੇ ਨੇ, ਪਰ ਨਾਲ ਨਾਲ ਪੰਜਾਬੀ ਨੌਜਵਾਨਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਹੈ। ਜ਼ਿਲ੍ਹਾ ਕਪੂਰਥਲਾ ਦੇ ਥਾਣਾ ਢਿਲਵਾਂ ਦੀ ਪੁਲਿਸ ਨੇ ਪਿਛਲੇ ਦਿਨੀ ਪੰਜਾਬੀ ਨੌਜਵਾਨ ਦੇ ਹੋਏ ਅੰਨੇ ਕਤਲ ਦੇ ਕੇਸ ਨੂੰ ਸੁਲਝਾ ਲਿਆ, ਜਿਸ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਪੰਜਾਬੀ ਨੌਜਵਾਨ ਦਾ ਕਤਲ ਬਿਹਾਰ ਦੇ ਰਹਿਣ ਵਾਲੇ ਤਿੰਨ ਪ੍ਰਵਾਸੀਆਂ ਨੇ ਕੀਤਾ, ਜਿਨ੍ਹਾਂ ਵਿੱਚੋਂ ਇੱਕ ਪ੍ਰਵਾਸੀ ਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦਕਿ ਦੋ ਪ੍ਰਵਾਸੀ ਹਲੇ ਫਰਾਰ ਨੇ ਤੇ ਇਹ ਕਤਲ ਦੀ ਵਜ੍ਹਾ ਰੰਜਿਸ਼ ਦੱਸੀ ਗਈ ਹੈ। ਰੰਜਿਸ਼ ਦੇ ਚੱਲਦੇ ਇਹਨਾਂ ਤਿੰਨ ਬਿਹਾਰ ਦੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਪੰਜਾਬੀ ਦਾ ਕਤਲ ਕਰ ਦਿੱਤਾ ਹੈ।
ਇਹ ਜੀ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, ਜਿਹੜੀ 21/11/2025 ਨੂੰ ਜਿਹੜਾ ਸਾਡਾ ਥਾਣਾ ਢਿਲਵਾਂ ਦੇ ਏਰੀਏ ਦੇ ਵਿੱਚ ਮਿਆਣੀ ਬਾਕਰਪੁਰ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹਰਵਿੰਦਰ ਸਿੰਘ ਉਰਫ ਰਾਲੂ ਪੁੱਤਰ ਬਲਵੰਤ ਸਿੰਘ ਵਾਸੀ ਮਿਆਣੀ ਬਾਕਰਪੁਰ ਦੀ ਖੂਨ ਨਾਲ ਲੱਥਪੱਥ ਜਿਹੜੀ ਆ ਉਹ ਮਿਲੀ ਸੀਗੀ। ਤੇ ਜਿਹੜੀ ਡੈੱਡ ਬੋਡੀ ਰਿਕਵਰ ਹੋਣ ਤੇ ਉਹਦੇ ਜਿਹੜੀ ਮਦਰ ਦੇ ਬਿਆਨ ਦੇ ਉੱਪਰ ਜਿਹੜਾ ਅਸੀਂ ਕੇਸ ਰਜਿਸਟਰ ਕੀਤਾ ਸੀ, ਮੁਕੱਦਮਾ ਨੰਬਰ 91 ਮਿਤੀ 21/11/25 ਅਧੀਨ ਧਾਰਾ 103 3 5 BNS ਥਾਣਾ ਢਿਲਵਾਂ 'ਚ ਦਰਜ ਰਜਿਸਟਰ ਕੀਤਾ ਸੀ। ਜੋ ਇਹ ਜਿਹੜਾ ਇੱਕ ਬਲਾਈਂਡ ਮਰਡਰ ਸੀਗਾ, ਜਿਹਦੇ ਵਿੱਚ ਮਾਨਯੋਗ SSP Shri Gaurav Tura IPS ਜੀ ਦੀ ਯੋਗ ਰਹਿਨੁਮਾਈ ਹੇਠ ਸਾਡੇ SPD Shri Prabhjot Singh ji Virk ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਸਾਡੀ ਜਿਹੜੀ ਹੈਗੀ ਥਾਣਾ ਢਿਲਵਾਂ ਦੀ ਪੁਲਿਸ ਟੀਮ, ਜਿਹਦੀ ਅਗਵਾਈ SI Baljinder Singh ਮੁੱਖ ਅਫਸਰ ਥਾਣਾ ਢਿਲਵਾਂ ਕਰ ਰਹੇ ਸੀ, ਜਿਨ੍ਹਾਂ ਨੇ ਬਹੁਤ ਹੀ ਬਰੀਕੀ ਨਾਲ ਇਸ ਕੇਸ ਦੀ ਜਿਹੜੀ ਆ ਜਾਂਚ ਕਰਦੇ ਹੋਏ ਤਕਨੀਕੀ, ਵਿਗਿਆਨਿਕ ਅਤੇ ਜਿਹੜੀ ਹੋਰ ਖੁਫੀਆ ਸੋਰਸਾਂ ਦੀ ਮਦਦ ਨਾਲ ਬਰੀਕੀ ਨਾਲ ਜਾਂਚ ਕਰਦੇ ਤੇ ਇਹਦੇ ਜਿਹੜੇ ਟਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜੋ ਮਿਤੀ 21 ਨੂੰ ਜਿਹੜੀ ਇਹਦੀ ਲੜਕੇ ਦੀ ਮਾਤਾ ਹੈ ਮਰਨ ਵਾਲੇ ਦੀ, ਉਹਨੇ ਆਪਣਾ ਬਿਆਨ ਲਿਖਵਾਇਆ ਸੀ ਕਪੂਰ ਕੌਰ ਨੇ ਕਿ ਜਿਹੜਾ ਮੇਰਾ ਲੜਕਾ ਹੈਗਾ ਉਹ 20 ਤਰੀਕ ਸ਼ਾਮ ਨੂੰ 7:30 ਵਜੇ ਦੇ ਕਰੀਬ ਘਰੋਂ ਚਲਾ ਗਿਆ ਸੀ ਤੇ ਮੁੜ ਕੇ ਜਿਹੜਾ ਵਾਪਸ ਨਹੀਂ ਘਰ ਆਇਆ। ਤੇ ਉਹਨੇ ਫਿਰ ਉਹ ਦੇਖਭਾਲ ਕਰਦੇ ਰਹੇ ਆ, ਉਹਦੀ ਜਦੋਂ ਪੜਤਾਲ ਕਰਦੇ ਰਹੇ ਤੇ ਉਹਦਾ ਪਤਾ ਨਹੀਂ ਲੱਗਾ। ਅਗਲੇ ਦਿਨ ਉਹਨਾਂ ਨੂੰ ਦਿਨ ਵੇਲੇ ਪਤਾ ਲੱਗਾ ਕਿ ਉਹਨਾਂ ਦੇ ਬੇਟੇ ਦੀ ਜਿਹੜੀ ਹੈ ਡੈੱਡ ਬੋਡੀ ਜਿਹੜੀ ਖੇਤਾਂ ਵਿੱਚ ਪਈ ਹੈਗੀ ਆ ਤੇ ਉਹਦੇ ਜਿਹੜਾ ਹੈਗਾ ਕਾਫੀ ਜ਼ਿਆਦਾ ਸੱਟਾਂ ਦੇ ਨਿਸ਼ਾਨ ਹੈਗੇ ਆ ਤੇ ਜਿਹੜੇ ਉਹਦੇ ਸਰੀਰ ਦੇ ਵਿੱਚੋਂ ਲਹੂ ਵਗੈਰਾ ਚੱਲ ਰਿਹਾ ਹੈਗਾ, ਜਿਸ ਤੇ ਸਾਡੀ ਥਾਣਾ ਢਿਲਵਾਂ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨੇ ਮੌਕੇ ਤੇ ਜਾ ਕੇ ਉੱਥੇ ਆਪਣੀ ਤਫਤੀਸ਼ ਅਮਲ ਵਿੱਚ ਸ਼ੁਰੂ ਕੀਤੀ ਲਿਆਂਦੀ ਹੈ। ਤੇ ਜੋ ਦੌਰਾਨੇ ਤਫਤੀਸ਼ ਜਿਹੜਾ ਹਰੇਕ ਤੱਥ ਨੂੰ ਬਰੀਕੀ ਨਾਲ ਜਾਂਚ ਕਰਦੇ ਹੋਏ ਇਹਦੇ ਵਿੱਚ ਜਿਹੜਾ ਕੱਲ੍ਹ ਸਾਨੂੰ ਸਫਲਤਾ ਹਾਸਲ ਹੋਈ, ਜਦੋਂ ਅਸੀਂ ਇਹਦੇ ਇੱਕ ਦੋਸ਼ੀ ਸਨੀ ਰਿਸ਼ੀ ਦੇ ਪੁੱਤਰ ਵਿਨੋਦ ਰਿਸ਼ੀ ਦੇਵ ਵਾਸੀ ਕੁੜਮਰ ਜ਼ਿਲ੍ਹਾ ਸਹਰਸਾ ਬਿਹਾਰ ਨੂੰ ਕਾਬੂ ਕੀਤਾ, ਜੋ ਅੱਜ ਕੱਲ੍ਹ ਇਹ ਧਾਲੀਵਾਲ ਬੇਟ ਇੱਕ ਗੋਪੀ ਨਾਂ ਦੇ ਜ਼ਿਮੀਂਦਾਰ ਕੋਲ ਕੰਮ ਕਰ ਰਿਹਾ ਸੀਗਾ। ਤੇ ਇਹਨੇ ਇਹ ਆਪਣੇ ਆਪਣੀ ਇਹ ਵਾਰਦਾਤ ਜਿਹੜੀ ਆ ਦੋ ਸਾਥੀਆਂ ਨਾਲ ਮਿਲ ਕੇ ਕੀਤੀ ਜਾਣੀ ਕਬੂਲ ਕੀਤੀ ਹੈਗੀ ਆ। ਇਹਦੇ ਜਿਹੜੇ ਦੂਜੇ ਸਾਥੀ ਹੈਗੇ ਆ, ਸੰਜੇ ਕੁਮਾਰ ਪੁੱਤਰ ਸਿਕੰਦਰਾ ਅਤੇ ਰਾਜਾ ਰਿਸ਼ੀ ਦੇਵ ਪੁੱਤਰ ਚੰਦਨ ਰਿਸ਼ੀ ਦੇਵ, ਇਹ ਵੀ ਦੋਨੇ ਜਿਹੜੇ ਹੈਗੇ ਆ ਬਿਹਾਰ ਦੇ ਆ, ਰਾਣੀਗੰਜ ਤਹਿਸੀਲ ਹੈ ਤੇ ਅਰਰੀਆ ਜਿਹੜਾ ਉਹਦਾ ਜ਼ਿਲ੍ਹਾ ਹੈਗਾ। ਇਹ ਦੋਨੇ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਆ। ਇਹਨਾਂ ਤਿੰਨਾਂ ਨੇ ਹੀ 20 ਤਰੀਕ ਦੀ ਰਾਤ ਉਹਨੂੰ ਖੇਤਾਂ ਦੇ ਵਿੱਚ ਜਿਹੜੀ ਸੱਟਾਂ ਮਾਰ ਕੇ ਤੇ ਜ਼ਖਮੀ ਕਰ ਦਿੱਤਾ ਸੀ ਅਤੇ ਉਹਨੂੰ ਸੱਟਾਂ ਜ਼ਿਆਦਾ ਹੋਣ ਕਰਕੇ ਤੇ ਜਿਸ ਨਾਲ ਉਹਦੀ ਮੌਤ ਹੋ ਗਈ ਸੀ। ਇਹਦੇ ਵਿੱਚ ਇਹਨਾਂ ਤਿੰਨਾਂ ਦਾ ਰੋਲ ਹੈ। ਇਹ ਜਿਹੜਾ ਸਨੀ ਰਿਸ਼ੀਦੇਵ ਹੈ, ਇਹ ਸਾਡੇ ਕੋਲ ਗ੍ਰਿਫਤਾਰ ਹੈ ਤੇ ਇਹਨੂੰ ਕੱਲ੍ਹ ਗ੍ਰਿਫਤਾਰੀ ਤੋਂ ਬਾਅਦ ਪੇਸ਼ ਅਦਾਲਤ ਕੀਤਾ ਗਿਆ ਸੀ, ਜੋ ਸਾਡੇ ਕੋਲ ਹੁਣ ਤੱਕ ਪੁਲਿਸ ਰਿਮਾਂਡ ਤੇ ਹੈ, ਜਿਹਦੀ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਹੋਰ ਕੋਈ ਕ੍ਰਾਈਮ ਕੀਤਾ ਹੈਗਾ ਅਤੇ ਨਾਲ ਹੀ ਨਾਲ ਜਿਹੜੇ ਇਹਨਾਂ ਦੇ ਸਾਥੀਆਂ ਬਾਰੇ ਵੀ ਜਿਹੜਾ ਅਪਰਾਧਿਕ ਪਿਛੋਕੜ ਆ, ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ।
ਡਿਪਟੀ ਸਾਹਿਬ, ਇੱਦਾਂ ਹੈਗਾ ਵੀ ਜਿਹੜਾ ਪੰਜਾਬੀ ਜਿਹੜਾ ਵਿਅਕਤੀ ਸੀ ਉਹਦਾ ਕਤਲ ਹੋ ਗਿਆ ਤੇ ਔਰ ਜਿਹੜਾ ਕਾਤਲ ਸੀ ਉਹ ਪ੍ਰਵਾਸੀ ਨਿਕਲਿਆ, ਇਹਦੇ ਪਿੱਛੇ ਮੁੱਖ ਕਾਰਨ ਕੀ ਹੈਗਾ?
ਇਹ ਵੈਸੇ ਤਾਂ ਜੀ ਜਿਹੜਾ ਇਹਦੀ ਹੁਣ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਮਰਨ ਵਾਲਾ ਹੈਗਾ ਹਰਵਿੰਦਰ ਸਿੰਘ ਰਾਲੂ, ਉਹ ਜਿਹੜਾ ਥੋੜ੍ਹਾ ਜਿਹਾ ਦਬਦਬਾ ਰੱਖਦਾ ਸੀਗਾ ਅਤੇ ਜਿਹੜੇ ਕੋਈ ਇੱਦਾਂ ਦੇ ਚੰਗੇ ਮਾੜੇ ਅਨਸਰ ਸੀਗੇ ਉਹਨਾਂ ਨਾਲ ਥੋੜ੍ਹਾ ਜਿਹਾ ਸਖਤ ਰਵੱਈਆ ਰੱਖਦਾ ਸੀ ਅਤੇ ਰਾਹੇ ਵਾਹੇ ਇਹਨਾਂ ਨੂੰ ਪੁੱਛ ਪੜਤਾਲ ਕਰਦਾ ਰਹਿੰਦਾ ਸੀ, ਜਿਸ ਤੋਂ ਇਹ ਥੋੜ੍ਹੇ ਜਿਹੇ ਤੰਗ ਸੀ। ਅਤੇ ਉਸ ਦਿਨ ਵੀ ਜਿਹੜੀ ਆ ਘਟਨਾ ਜਿੱਦਣ ਹੋਈ ਆ, ਉਸ ਦਿਨ ਵੀ ਇਹ ਖੇਤਾਂ ਵੱਲ ਰਾਲੂ ਵੀ ਗਿਆ ਸੀ ਅਤੇ ਇਹ ਵੀ ਉੱਧਰ ਖੇਤਾਂ ਨੂੰ ਗਏ ਸੀਗੇ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋਈ ਆ ਅਤੇ ਜਿਹੜਾ ਇਹਨਾਂ ਨੇ ਫਿਰ ਮੌਕਾ ਦੇਖਦੇ ਹੋਏ ਕਿ ਉਹ ਇਕੱਲਾ ਸੀਗਾ ਅਤੇ ਇਹਨਾਂ ਨੇ ਉੱਤੇ ਅਟੈਕ ਕਰਕੇ ਅਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਖੈਰ, ਦੇਖਿਆ ਜਾਵੇ ਤਾਂ ਪਰਿਵਾਸੀ ਲਗਾਤਾਰ ਇਹਨਾਂ ਦੀ ਗੁੰਡਾਗਰਦੀ ਵੱਧਦੀ ਨਜ਼ਰ ਆ ਰਹੀ ਹੈ। ਆਏ ਦਿਨ ਇਹਨਾਂ ਦੇ ਵੱਲੋਂ ਕੋਈ ਨਾ ਕੋਈ ਅਜਿਹਾ ਕਾਂਡ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।